ਗਾਣਾ ਰਿਲੀਜ਼ ਕੀਤਾ ਗਿਆ, ਉੱਥੇ ਕੁਝ ਕੁ ਸੈਕਿੰਡ ਦੀ ਕਲਿੱਪ ਤੁਸੀਂ ਜ਼ਰੂਰ ਦਿਖਾ ਸਕਦੇ ਹੋ, ਪਰ ਪੂਰਾ ਗਾਣਾ ਤੁਸੀਂ ਨਹੀਂ ਦਿਖਾ ਸਕਦੇ। ਪਰ ਇਸ ਗਾਣੇ ਦੇ ਵਿੱਚ ਜੋ ਜੋ ਇਸ ਗਾਣੇ ਦੇ ਜੋ ਜੋ ਬੋਲ ਨੇ, ਉਸ ਦੇ ਵਿੱਚ ਕੀ ਕੀ ਜ਼ਿਕਰ ਕੀਤਾ ਗਿਆ, ਇਹ ਬੇਹੱਦ ਅਹਿਮ ਹੋ ਜਾਂਦਾ ਹੈ। Sidhu Moosewala ਦਾ ਨਵਾਂ ਗੀਤ ਬੰਦੀ ਸਿੱਖਾਂ ਦਾ ਜ਼ਿਕਰ ਹੈ। ਇਸ ਗੀਤ ਦੇ ਵਿੱਚ ਬੰਦੀ ਸਿੰਘਾਂ ਦਾ ਜ਼ਿਕਰ ਹੈ। ਬੰਦੀ ਸਿੰਘ ਉਹ ਜਿਨ੍ਹਾਂ ਦੀ ਚਰਚਾ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਹੋਈ ਹੈ, ਖਾਸ ਕਰਕੇ ਜਦੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ, ਅਕਾਲੀ ਦਲ ਇਸ ਚੋਣ ਦੇ ਵਿੱਚ ਬੁਰੀ ਤਰ੍ਹਾਂ ਹਾਰਿਆ ਔਰ ਉਸ ਤੋਂ ਬਾਅਦ ਅਕਾਲੀ ਦਲ ਨੇ ਆਪਣੀ ਜਿਹੜੀ ਰਣਨੀਤੀ ਸੀ ਉਹ ਚੇਂਜ ਕੀਤੀ ਤੇ ਚੇਂਜ ਕਰਕੇ ਉਸ ਦੇ ਵਿੱਚ ਜ਼ਿਕਰ ਬੰਦੀ ਸਿੰਘਾਂ ਦਾ ਆ ਗਿਆ। ਪਿਛਲੇ ਦਿਨੀ ਕਮੇਟੀਆਂ ਵੀ ਬਣੀਆਂ, ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਵੱਡੇ ਪੱਧਰ ਤੇ ਉਭਾਰਨ ਦੀ ਗੱਲ ਵੀ ਹੋਈ ਔਰ ਹੁਣ ਸੰਗਰੂਰ ਬਾਈ ਇਲੈਕਸ਼ਨ ਦੇ ਵਿੱਚ ਬੰਦੀ ਸਿੰਘਾਂ ਦੇ ਨਾਮ ਤੇ ਜਾਂ ਕਹੀਏ ਬੰਦੀ ਸਿੰਘਾਂ ਦੇ ਮੁੱਦੇ ਨੂੰ ਮੁੱਖ ਰੱਖ ਕੇ ਚੋਣਾਂ ਦੇ ਵਿੱਚ ਅਕਾਲੀ ਦਲ ਨੇ ਉਮੀਦਵਾਰ ਉਤਾਰਿਆ ਹੈ। ਸੋ ਬੰਦੀ ਸਿੰਘਾਂ ਦਾ ਜ਼ਿਕਰ Sidhu Moosewala ਨੇ ਜਿਹੜਾ ਹੈ ਕਾਫੀ ਚਰਚਾ ਰਹੀ ਹੈ ਔਰ ਇਸ ਦੇ ਵਿੱਚ ਜ਼ਿਕਰ ਕੀ ਕੀ ਹੈ ਉਸ ਬਾਬਤ ਵੀ ਅਸੀਂ ਤੁਹਾਨੂੰ ਦੱਸਾਂਗੇ, ਕਿਹੜੀਆਂ-ਕਿਹੜੀਆਂ ਗੱਲਾਂ ਦਾ ਇਸ ਦੇ ਵਿੱਚ ਜ਼ਿਕਰ ਹੈ। ਪਰ SYL ਜਿਵੇਂ ਇਸ ਗੀਤ ਦਾ ਨਾਮ ਹੈ, SYL ਹੀ ਆਪਣੇ ਆਪ ਦੇ ਵਿੱਚ ਕਾਫੀ ਵੱਡਾ ਮੁੱਦਾ ਜੋ ਅੱਜ ਤੱਕ ਪੰਜਾਬ ਤੇ ਹਰਿਆਣਾ ਦਾ ਰਿਹਾ ਹੈ ਔਰ ਦੇਖ ਰਹੇ ਆ YouTube ਤੇ Sidhu Moosewala ਦੇ ਅਫੀਸ਼ੀਅਲ YouTube channel ਤੇ। ਕੋਸ਼ਿਸ਼ ਕਰਾਂਗੇ ਮੂਸੇ ਪਿੰਡ ਤੋਂ ਵੀ ਅਸੀਂ ਤੁਹਾਨੂੰ ਲਾਈਵ ਗੱਲਬਾਤ ਕਰਨ ਦੀ, ਉੱਥੋਂ ਦੇ ਲੋਕ ਜਾਂ ਕੋਸ਼ਿਸ਼ ਕਰਾਂਗੇ ਉਹਨਾਂ ਦਾ ਪਰਿਵਾਰ ਜਾਂ ਉਹਨਾਂ ਦੇ ਜਿਹੜੇ ਯਾਰ ਦੋਸਤ ਨੇ, ਉਹਨਾਂ ਦੇ ਜਾਣ ਪਹਿਚਾਣ ਵਾਲੇ ਨੇ, ਉਹ ਕਿਸ ਤਰੀਕੇ ਨਾਲ ਦੇਖ ਰਹੇ ਨੇ ਇਸ ਪੂਰੇ ਗੀਤ ਨੂੰ ਰਿਲੀਜ਼ ਕਰਨ ਨੂੰ ਲੈ ਕੇ। ਇੱਕ ਛੋਟਾ ਜਿਹਾ ਕਮਰਸ਼ੀਅਲ ਬ੍ਰੇਕ ਲੈਣਾ, ਬਹੁਤ ਜਲਦ ਵਾਪਸ ਆਉਂਦੇ ਹਾਂ।